ਪਿੰਡ ਬਲੂਰ ਰੋਪੜ ਨਹਿਰ ਵਿਖੇ ਬਾਲਣ ਚੁਗਣ ਗਈ ਔਰਤ ਵੱਲੋਂ ਇਲਜ਼ਾਮ ਲਗਾਏ ਗਏ ਹਨ ਕਿ ਪਿੰਡ ਦੇ ਕੁਝ ਲੋਕਾਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ। ਉਸ ਨੂੰ ਅਪਸ਼ਬਦ ਬੋਲੇ ਗਏ ਹਨ ਅਤੇ ਬੇਰਹਿਮੀ ਨਾਲ ਉਸ ਦੀ ਕੁੱਟਮਾਰ ਕੀਤੀ ਗਈ ਹੈ। ਜ਼ਖਮੀ ਹਾਲਤ ਵਿੱਚ ਉਸ ਪੀੜਤ ਔਰਤ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੀੜਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪੁਲਿਸ ਵੱਲੋਂ ਪੀੜਤ ਮਹਿਲਾ ਦੀ ਸ਼ਿਕਾਇਤ ਤੇ ਪਿੰਡ ਦੇ ਹੀ ਦੋ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਜੀ, ਪਿੰਡ ਬਲੂਰ ਦੇ।
ਹਾਂਜੀ।
ਬਲੂਰ ਪਿੰਡ ਦੇ ਜੀ। ਹਾਂਜੀ।
ਕਿਸ ਜਾਤੀ ਨਾਲ ਸੰਬੰਧ ਰੱਖਦੇ ਹੋ?
ਜਾਤੀ ਵਾਲਮੀਕ ਸੰਬੰਧ ਜੀ।
ਐਸਸੀ ਹੋ?
ਹਾਂਜੀ, ਹਾਂਜੀ ਸੀ।
ਕੀ ਗੱਲਬਾਤ ਹੋਈ?
ਜੀ, ਮੈਂ ਬਾਲਣ ਚੁਗਣ ਗਈ ਸਾਂ ਦੀ।
ਕਿੱਥੇ ਗਏ ਸੀ?
ਵੀ ਰੋਪੜ ਤੇ ਜੀ।
ਨਹਿਰ ਤੇ?
ਸਰਕਾਰੀ ਥਾਂ ਤੇ, ਹਾਂਜੀ, ਸਰਕਾਰੀ ਥਾਂ ਹੈ। ਉੱਥੇ ਮੈਂ ਗਈ ਸਾਂ, ਮੈਨੂੰ ਗਾਲਾਂ ਮੰਦੇ ਦਿੰਦਾ, ਕਹਿੰਦਾ ਕਿਉਂ ਇੱਥੇ ਫਿਰ ਵੀ ਜ਼ਿਮੀਂਦਾਰ।
ਨਹੀਂ, ਉੱਥੇ ਕੌਣ ਆਇਆ? ਉੱਥੇ ਸੀ ਕਿ ਉਹਨਾਂ ਦੀ ਜ਼ਮੀਨ ਸੀ, ਕਿਵੇਂ ਆਇਆ?
ਜ਼ਮੀਨ ਸੀ, ਰਾਹ ਜਾਂਦਾ ਸੀ, ਦੋ ਤਰ੍ਹਾਂ ਦੀ ਜ਼ਮੀਨ ਸੀ। ਮੈਂ ਤਾਂ ਸਾਂਝੀ ਥਾਂ ਤੇ ਫਿਰਦੀ ਸਰਕਾਰੀ ਤੇ, ਮੈਂ ਕਿਹੜਾ ਉਹਨਾਂ ਦੀ ਜ਼ਮੀਨ ਦੇ ਵਿੱਚ ਫਿਰਦੀ ਸਾਂ ਦੀ, ਮੈਂ ਸਰਕਾਰ ਦੀ ਥਾਂ ਤੇ ਫਿਰਦੀ ਸਾਂ ਦੀ।
ਹਾਂ ਹਾਂ।
ਸਰਕਾਰ ਦੀ ਥਾਂ ਤੇ ਮੈਨੂੰ ਗਾਲਾਂ ਦਿੰਦਾ ਸੀ ਗੰਦੀਆਂ ਗੰਦੀਆਂ, ਕਹਿੰਦਾ ਸੀ ਮੈਨੂੰ, ਬਹੁਤ ਗਲਤ ਸ਼ਬਦ ਬੋਲਦਾ ਸੀ ਮੈਨੂੰ। ਫਿਰ ਮੈਨੂੰ ਘਰੇ ਗਿਆ, ਘਰੋਂ ਗਾਲਾਂ ਦਿੰਦਾ ਦਿੰਦਾ ਘਰੇ ਗਿਆ, ਚਲਾ ਘਰੋਂ ਸੋਟੀਆਂ ਲਿਆਂਦੀ, ਫਿਰ ਉਹਦੇ ਨਾਲ ਪਿਓ ਨੂੰ ਲਿਆਇਆ, ਆਦੇ ਪਿਓ ਨੂੰ ਲਿਆਇਆ, ਫਿਰ ਦੋਵੇਂ ਪਿਓ ਪੁੱਤ ਸੀ, ਗਲ ਮੇਰੇ ਪੈ ਗਏ, ਗਲੇ ਤੋਂ ਮੈਨੂੰ ਆਣ ਕੇ ਫੜ ਲਿਆ। ਫਿਰ ਮੇਰੇ ਨਾਲ 7 ਸਾਲ ਦਾ ਮੇਰਾ ਬੱਚਾ ਹੈ, ਉਹਦੇ ਵੀ ਨਾਲ ਮਾਰਿਆ ਜੀ।
ਕੀ ਕੋਈ ਜਾਨਵਰਾਂ ਨਾਲ ਭੈੜਾ
ਵੀ ਜਾਨਵਰਾਂ ਨੇ ਬਹੁਤ ਭੈੜਾ ਜੀ ਕੁੱਟਿਆ ਮੈਨੂੰ ਉਹਨਾਂ ਨੇ।
ਕੀ ਗੁਪਤ ਤੇ ਵੀ ਮਾਰਿਆ?
ਹਾਂਜੀ, ਆਵੇ ਆਵੇ ਸਾਰੇ ਮੇਰੇ ਪਾਟੇ ਕੱਪੜੇ ਜੀ, ਖਿੱਚ ਤਰੂ ਬਹੁਤ ਮੇਰੇ ਨਾਲ ਕੀਤੀ ਉਹਨੇ।
ਪਿੱਛੇ ਮਾਰੀਆਂ ਪਿੱਠ ਤੇ ਵੀ?
ਤੇ ਸਾਰੇ ਚੀਜ਼ਾਂ, ਮੇਰਾ ਬੁਰਾ ਹਾਲ ਹੈ ਜੀ।
ਹਾਂ ਹਾਂ।
ਬੁਰਾ ਹਾਲ ਮੇਰਾ ਕੀਤਾ ਉਹਨੇ।
ਇੰਨੀ ਕਿ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਮੈਨੂੰ, ਮੈਂ ਦੱਸ ਨਹੀਂ ਸਕਦੀ ਜੀ।
ਹੁਣ ਕੀ ਮੰਗ ਹੈ ਤੁਹਾਡੀ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ।
ਧਮਕੀਆਂ ਦਿੰਦੇ ਨੇ?
ਹਾਂਜੀ, ਬਹੁਤ ਧਮਕੀਆਂ ਦਿੰਦੇ ਨੇ ਆਣ ਆਣ ਕੇ।
ਹਾਂ। ਕੀ ਕਹਿੰਦੇ, ਪਿੰਡ 'ਚ ਰਹਿਣ ਨਹੀਂ ਦੇਣਾ ਕਿਸੇ
ਵੀ ਪਿੰਡ 'ਚ ਨਹੀਂ ਰਹਿਣ ਦੇਣਾ, ਵੀ ਇੱਧਰੋਂ ਲੰਘਣ ਨਹੀਂ ਇਹਨਾਂ ਨੂੰ ਦੇਣਾ, ਵੀ ਸਰਕਾਰ ਦੀ ਥਾਂ ਹੈ, ਸਰਕਾਰ ਜਾਂ ਤਾਂ ਰੋਕੇ ਫੇਰ ਹੀ ਆ, ਸਰਕਾਰ ਦੀ ਥਾਂ ਤੋਂ ਕੋਈ ਨਹੀਂ ਰੋਕ ਸਕਦਾ ਸਾਨੂੰ। ਸਰਕਾਰ ਦੀ ਥਾਂ ਤੇ ਅਸੀਂ ਹਰ ਥਾਂ ਤੇ ਤੁਰ ਫਿਰ ਸਕਦੇ ਜੀ।
ਹੁਣ ਕਾਰਵਾਈ ਹੋਣੀ ਮੰਗ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਮੰਗਨੇ ਅਸੀਂ ਵੀ ਅੱਜ ਮੈਂ ਸਾਂ ਦੀ, ਕੱਲ ਨੂੰ ਹੋਰ ਜਨਾਨੀਆਂ ਵੀ ਜਾਂਦੀਆਂ ਨੇ, ਹੋਰ ਕਿਸੇ ਦੇ ਵੀ ਗਲ ਪੈ ਸਕਦੇ ਆ ਜੀ। ਅਸੀਂ ਇਕੱਲੇ ਤੋਂ ਇਕੱਲੇ ਜਾਣ ਵਾਲੇ ਉਧਰ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਕੀ ਨਾਮ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਬਖਸ਼ੀਸ਼ ਸਿੰਘ, ਇਹ ਕੀ ਲੱਗਦੇ ਨੇ?
ਇਹ ਸਾਡੀ ਨੂੰਹ ਹੈ ਜੀ।
ਤੇ ਕੀ ਗੱਲ ਹੋਈ?
ਇਹ ਮਹਾਰਾਜ ਬਾਲਣ ਚੁਗਣ ਗਈ ਸੀ ਨਹਿਰ ਤੇ।
ਤੇ ਬਾਲਣ ਚੁਗਦੀ ਉੱਥੇ ਜ਼ਿਮੀਂਦਾਰਾਂ ਦੇ ਘਰ ਨੇ ਦੋ ਤੇ
ਜ਼ਿਮੀਂਦਾਰ ਨੇ?
ਜ਼ਿਮੀਂਦਾਰਾਂ ਦੇ ਘਰ ਨੇ, ਉਹਨਾਂ ਨੇ ਇਹਨੂੰ ਕੁੱਟਿਆ ਮਾਰਿਆ।
ਕੀ ਬਾਲਣ ਚੁਗਦੀ ਕੀ ਕਰ ਰਹੇ ਸੀ?
ਬਾਲਣ ਚੁਗਦੀ ਸੀ, ਬਾਲਣ ਚੁਗਣ ਗਈ ਨੂੰ।
ਗਾਲੀ ਗਲੋਚ ਕੀਤਾ ਫਿਰ?
ਹਾਂਜੀ, ਗਾਲੀ ਗਲੋਚ, ਜਾਤ ਬਾਰੇ ਗਲਤ ਸ਼ਬਦ ਬੋਲੇ।
ਹਾਂ।
ਦੱਸਿਆ ਇਹਨੂੰ।
ਇੰਨੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਉਹਨੇ ਕੀ ਕਸੂਰ ਕਰ ਲਿਆ ਹੁਣ?
ਬਹੁਤ ਜੀ। ਬਾਲਣ ਤੋਂ ਉਹਨੇ ਨਹਿਰ ਤੋਂ ਚੁਗਿਆ।
ਹਾਂ।
ਇੱਕ ਇੱਕ ਉਹਦਾ ਮੁੰਡਾ, ਦੋਵਾਂ ਨੇ ਹਾਂਜੀ।
ਕੁੱਟਮਾਰ ਹੋਈ। ਹੁਣ ਕਾਰਵਾਈ ਦੀ ਕੀ ਮੰਗ?
ਮਹਾਰਾਜ, ਹੱਥ ਜੋੜ ਕੇ ਸਾਡੀ ਬੇਨਤੀ ਹੈ, ਇਨਸਾਫ ਮਿਲਣਾ ਚਾਹੀਦਾ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ।
ਕੱਲ ਅੱਜ ਤਾਂ ਇਹ ਗਈ ਹੈ, ਕੱਲ ਨੂੰ ਹੋਰ ਕਿਸੇ ਦੇ ਗਲ ਪੈਣਗੇ ਵੀ ਜਨਾਨੀਆਂ ਸੁਰੱਖਿਅਤ ਨਹੀਂ ਹੈਗੀਆਂ।
ਰੱਖੇ ਦੇ ਨਹੀਂ ਗਏ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਵੀਰਪਾਲ ਜੀ।
ਵੀਰਪਾਲ, ਇਹ ਕੀ ਲੱਗਦੇ ਨੇ ਤੁਹਾਡੇ?
ਭਾਬੀ ਹੈ ਜੀ।
ਭਾਬੀ ਤੁਹਾਡੇ। ਕੀ ਗੱਲਬਾਤ ਹੋਈ ਸੀ?
ਹਾਂਜੀ। ਇਹ ਬਾਲਣ ਚੁਗਣ ਗਈ ਸੀਗੀ ਨਹਿਰ ਦੇ ਉੱਪਰ।
ਕਿਹੜੇ ਪਿੰਡ?
ਇਹ ਬਲੂਰ।
ਠੀਕ।
ਤੇ ਬਾਲਣ ਚੁਗਣ ਗਈ ਸੀ, ਇਹਨਾਂ ਦੇ ਘਰ ਪਿੱਛੇ ਨੇ ਤੇ ਬਾਲਣ ਇਹ ਗਾਂਹ ਚੁਗਦੀ ਪਈ ਸੀਗੀ। ਦੋਵੇਂ ਪਿਓ ਪੁੱਤ ਆਏ ਨੇ, ਆ ਕੇ ਤੇ ਪੁੱਛਿਆ ਨਹੀਂ ਦੱਸਿਆ ਨਹੀਂਗਾ ਤੇ ਇਹਨੂੰ ਕੁੱਟ ਮਾਰ ਉਹਨਾਂ ਨੇ ਬਹੁਤ ਜ਼ਿਆਦਾ ਕੀਤੀ ਹੋਈ ਹੈ। ਮਤਲਬ ਦੱਸ ਨਹੀਂ ਸਕਦੇ ਵੀ ਜਿੰਨੀ ਇਹਨਾਂ ਨੇ ਕੁੱਟ ਮਾਰ ਕੀਤੀ।
ਜਾਨਵਰਾਂ ਤੋਂ ਵੀ?
ਜਾਨਵਰਾਂ ਨਾਲ ਵੀ ਭੈੜਾ ਇਹਨਾਂ ਨੇ ਕੁੱਟ ਮਾਰ ਕੀਤੀ ਹੁੰਦੇ ਨੇ।
ਸਲੂਕ।
ਹਾਂਜੀ। ਤੇ ਫਿਰ ਮਤਲਬ ਜਦੋਂ ਕਿ ਉਹ ਮੁੰਡਾ ਘਰੇ ਗਿਆ ਤੇ ਮੁੰਡੇ ਨੂੰ ਵੀ ਇਹਨਾਂ ਨੇ ਫੜ ਕੇ ਚਪੇੜਾਂ ਮਾਰ। 7 ਸਾਲ ਦਾ ਮੇਰਾ ਭਤੀਜਾ ਹੈ, ਇਹਨੂੰ ਬੰਨ ਕੇ ਤੇ ਨਹਿਰ ਤੇ ਖਿੱਚ ਉਹਦੇ ਤੇ ਮੋਟਰ ਤੇ ਖਿੱਚ ਕੇ ਲਿਜਾਂਦੇ ਸੀ। ਕਹਿੰਦੇ ਸੀ ਇਹਨੂੰ ਬੰਨੋ, ਅੱਜ ਛੱਡਣਾ ਨਹੀਂਗਾ।
ਉਹ ਜਨਰਲ ਬੰਦੇ?
ਹਾਂਜੀ, ਤੇ ਸਰਦਾਰ ਬੰਦੇ ਨੇ ਹੁਣ ਕੀ ਇਹਨਾਂ ਨੂੰ ਕਹਿ, ਨਾਮ ਛਕੇ ਹੋਏ ਨੇ ਇਹਨਾਂ ਨੇ। ਇਹਨਾਂ ਨੂੰ ਇਹ ਚਾਹੀਦਾ ਨਹੀਂ ਸੀਗਾ ਵੀ ਇਹਦੇ ਨਾਲ ਬਦਸਲੂਕੀ ਕਰਨੀ।
ਇਹ ਹਰਕਤ ਕੀਤੀ ਬਹਿ ਕੇ
ਹਾਂਜੀ, ਇਹਨਾਂ ਨੇ ਫਿਰ ਵੀ ਇਹਨਾਂ ਨੇ ਇਹ ਹਰਕਤ ਇਹਦੇ ਨਾਲ ਕੀਤੀ ਹੈ। ਸਾਨੂੰ ਇਨਸਾਫ ਚਾਹੀਦਾ ਵੀ ਅੱਜ ਮੇਰੀ ਭਾਬੀ ਨਾਲ ਇਹ ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ।
ਠੀਕ।
ਹਾਂਜੀ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਚਾਹੀਦਾ ਸਰ।
ਇੱਕ ਨਾ ਪਿੰਡ ਬਲੂਰ ਥਾਣਾ ਕੁਲਗੜ੍ਹੀ ਵਿਖੇ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਔਰਤ ਵੱਲੋਂ, ਜਿਸ ਦਾ ਨਾਮ ਹੈ ਸਰਬਜੀਤ ਕੌਰ, ਉਮਰ ਤਕਰੀਬਨ 29 ਸਾਲ, ਜਿਸ ਵਿੱਚ ਇਹਨੇ ਦੱਸਿਆ ਕਿ ਇਹ ਪਿੰਡ ਦੀ ਨਹਿਰ ਕੋਲੇ ਖੇਤਾਂ ਵਿੱਚੋਂ ਬਾਲਣ ਚੁੱਕਣ ਗਈ ਸੀ ਤੇ ਉੱਥੇ ਹੀ ਪਿੰਡ ਦੇ ਦੋ ਵਿਅਕਤੀਆਂ ਨੇ ਇਹਦੀ ਕੁੱਟਮਾਰ ਕੀਤੀ ਹੈ ਤੇ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਜਿਸ ਦੇ ਤਹਿਤ ਅਸੀਂ ਐਮਐਲਆਰ ਰਿਸੀਵ ਹੋਣ ਤੇ ਕਾਰਵਾਈ ਕਰਦਿਆਂ ਥਾਣਾ ਕੁਲਗੜ੍ਹੀ ਵਿਖੇ ਮੁਕੱਦਮਾ ਨੰਬਰ 21 ਦਰਜ ਕੀਤਾ ਹੈ, ਜਿਸ ਵਿੱਚ ਅਧੀਨ ਧਾਰਾ 126 2 ਬੀਐਨਐਸ, 115 2 ਬੀਐਨਐਸ ਅਤੇ ਐਸਸੀ ਐਸਟੀ ਐਕਟ ਰਾਹੀਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਦੋਸ਼ੀ ਹੁਣ ਅਜੇ ਤੱਕ ਅਰੈਸਟ ਨਹੀਂ ਹੋਏ।
ਦੋਸ਼ੀ ਹਜੇ ਤੱਕ ਅਰੈਸਟ ਨਹੀਂ ਹੋਏ, ਪਰ ਜਲਦ ਅਰੈਸਟ ਕਰ ਲਏ ਜਾਣਗੇ।